ਅੱਜ ਅਸੀਂ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਵਪਾਰੀ ਵਰਗ ਦੀਆਂ ਜੋ ਵੀ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖ ਕੇ ਇੱਕ ਜਿਹੜੀ ਆ ਉਹ ਮੀਟਿੰਗ ਕੀਤੀ ਆ। ਜਿਹੜੀਆਂ ਫਾਇਰਿੰਗ ਦੀਆਂ ਇਨਸੀਡੈਂਟਸ ਵਾਪਰੇ ਸੀਗੇ ਪਿਛਲੇ ਦਿਨਾਂ ਦੇ ਵਿੱਚ, ਸੋ ਅਸੀਂ ਉਹਦੇ ਜਿਹੜੇ ਜਿਹੜੇ ਵੀ ਬੰਦੇ ਉਹਦੇ ਵਿੱਚ ਜ਼ਿੰਮੇਵਾਰ ਨੇ, ਅਸੀਂ ਕਾਫੀ ਉਹਨਾਂ ਦੇ ਵਿੱਚੋਂ ਅਰੈਸਟ ਵੀ ਕੀਤੇ ਨੇ। ਕਈਆਂ ਦਾ ਐਨਕਾਊਂਟਰ ਵੀ ਹੋਇਆ, ਉਹਨਾਂ ਨੇ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ, ਉਹਦੇ ਵਿੱਚ ਉਹ ਜ਼ਖਮੀ ਵੀ ਹੋਏ ਨੇ। ਕੁਝ ਅਸੀਂ ਜਿਹੜੇ ਆ ਉਹਨਾਂ ਤੱਕ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ, ਬਹੁਤ ਜਲਦ ਅਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਲੈ ਲਾਂਗੇ। ਇੱਕ ਅਸੀਂ ਅੱਜ ਹੋਰ ਫੈਸਲਾ ਜੰਡਿਆਲੇ ਦੇ ਵਿੱਚ ਲਿਆ ਆ ਕਿ ਜੰਡਿਆਲਾ ਗੁਰੂ ਕਨਸਟੀਚੁਐਂਸੀ ਦੇ ਵਿੱਚ ਅਸੀਂ, ਕਿਉਂਕਿ ਜੰਡਿਆਲਾ ਗੁਰੂ ਜਿਹੜਾ ਥਾਣਾ, ਇਹਦੇ ਤੇ ਕੁਝ ਜ਼ਿਆਦਾ ਪਿੰਡ ਇਹਦੇ ਤੇ ਹੈਗੇ ਨੇ, ਨਾਲ ਅਟੈਚ ਨੇ। ਸੋ ਅਸੀਂ ਇੱਕ ਨਵੀਂ ਪ੍ਰਪੋਜ਼ਲ ਬਣਾ ਰਹੇ ਹਾਂ ਕਿ ਇੱਕ ਨਵਾਂ ਥਾਣਾ ਜਿਹੜਾ ਆ ਨਵਾਂ ਪਿੰਡ ਦਾ ਉੱਥੇ ਬਣਾਇਆ ਜਾਵੇ, ਤਾਂ ਕਿ ਇਹ ਜਿਹੜਾ ਡੈਡੀਕੇਟਡ ਹੋ ਸਕੇ ਜੰਡਿਆਲਾ ਤੇ ਥੋੜ੍ਹੇ ਬਹੁਤੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਨੇ। ਇਸ ਤੋਂ ਇਲਾਵਾ ਅਸੀਂ 20 ਨਵੀਂ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਅੱਜ ਤੋਂ ਜੰਡਿਆਲਾ ਗੁਰੂ ਦੇ ਵਿੱਚ ਤਾਇਨਾਤ ਕੀਤੇ ਨੇ ਔਰ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਰਹਿਣਗੇ ਔਰ ਸਾਡੀ ਚੱਪੇ ਚੱਪੇ ਤੇ ਨਿਗਾਹ ਜਿਹੜੀ ਆ ਉਹ ਰਹੂਗੀ। ਅਸੀਂ ਵਪਾਰੀਆਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਸਮਰਪਿਤ ਆ। ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰੋਟੈਕਟ ਜਿਹੜਾ ਆ ਉਹ ਕਰਾਂਗੇ। ਸੋ ਮੇਰੀ ਸਮੂਹ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਜੇ ਉਹਨਾਂ ਨੂੰ ਕੋਈ ਕਾਲ ਫਿਰੌਤੀ ਦੀ ਆਉਂਦੀ ਆ, ਉਹ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਔਰ ਡਟ ਕੇ ਉਹਦਾ ਜਿਹੜਾ ਉਹ ਮੁਕਾਬਲਾ ਕਰਨ, ਸਾਨੂੰ ਦੱਸਣ। ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦੀ ਜਿਹੜੀ ਮਦਦ ਕਰਨ ਵਾਸਤੇ ਤਿਆਰ ਹਾਂ। ਇਸ ਤੋਂ ਇਲਾਵਾ ਜੇ ਕੋਈ ਸੈਲਫ ਡਿਫੈਂਸ ਵਾਸਤੇ ਕਿਸੇ ਨੂੰ ਕੋਈ ਵੈਪਨ ਦੀ ਜ਼ਰੂਰਤ ਆ, ਤੇ ਉਹ ਵੀ ਮੈਂ ਐਸਐਸਪੀ ਸਾਹਿਬ ਨੂੰ ਕਹਿ ਦਿੱਤਾ, ਉਹਦੀ ਜਿਸ ਜਿਸ ਤਰ੍ਹਾਂ ਦੀ ਸਿਚੁਏਸ਼ਨ ਆ, ਉਹਦੇ ਹਿਸਾਬ ਦੇ ਨਾਲ ਸੈਲਫ ਡਿਫੈਂਸ ਵਾਸਤੇ ਅਸੀਂ ਉਹਨਾਂ ਨੂੰ ਲਾਇਸੈਂਸ ਵੀ ਜਿਹੜੇ ਆ ਉਹ ਜਾਰੀ ਕਰ ਦਿਆਂਗੇ। ਹਾਂਜੀ।
ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਕੋਈ ਮਾਲੀ ਸਹਾਇਤਾ ਮਿਲੀ?
ਦੇਖੋ, ਜ਼ਰੂਰ ਦਵਾਂਗੇ। ਮੈਂ ਗੱਲ ਕੀਤੀ ਸੀ ਕਿ ਮੁੰਡੇ ਨਾਲ, ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਆ। ਮੈਂ ਡਾਕਟਰਸ ਦੇ ਨਾਲ ਗੱਲ ਕੀਤੀ, ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ। ਸਾਰਾ ਇਲਾਜ ਜਿਹੜਾ ਆ ਉਹ ਤੇ ਫਿਲਹਾਲ ਮੈਂ ਕਹਿ ਦਿੱਤਾ ਕਿ ਇੱਕ ਸਿੰਗਲ ਪੈਨੀ ਵੀ ਜਿਹੜਾ ਉਹਨਾਂ ਦਾ ਇਲਾਜ ਦੇ ਉੱਤੇ ਖਰਚ ਨਹੀਂ ਆਊਗਾ। ਸੋ ਮੈਂ ਇੱਕ ਲੜਕੀ ਦੇ ਵੀ ਗੋਲੀ ਲੱਗੀ ਸੀਗੀ, ਉੱਥੇ ਵੀ ਮੈਂ ਗਿਆ ਸੀਗਾ, ਉਹ ਵੀ ਉਦੋਂ ਕਹਿ ਕੇ ਆਇਆ ਸੀਗਾ। ਸੋ ਮਾਲੀ ਸਹਾਇਤਾ ਵੀ ਜਿਸ ਤਰ੍ਹਾਂ ਦਾ ਪਰਿਵਾਰ ਦੀ ਕੋਈ ਜ਼ਰੂਰਤ ਹੋਈ, ਉਹ ਵੀ ਕਰ ਦਿਆਂਗੇ।
ਸਰ, ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਨਾਕਾ ਨਹੀਂ ਲੱਗਾ ਹੁੰਦਾ, ਜੇ ਆਪਾਂ ਸਰਾਹ ਤੋਂ ਲੈ ਕੇ ਤੇ ਪੂਰੇ ਸ਼ਹਿਰ ਦੀ ਗੱਲ ਕਰੀਏ।
ਦੇਖੋ ਜੀ, ਦੇਖੋ, ਜਿਹੜੇ ਨਾਕੇ ਲੱਗਣੇ ਨੇ ਉਹ ਤੇ ਲੱਗਣਗੇ ਹੀ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ, ਕੋਈ ਵੀ ਮੂੰਹ ਬੰਨ੍ਹ ਕੇ ਮੋਟਰਸਾਈਕਲ ਨਹੀਂ ਚਲਾਊਗਾ ਕੋਈ ਵੀ। ਅਸੀਂ ਬਿਨਾਂ ਨੰਬਰ ਪਲੇਟ ਦੇ ਮੋਟਰਸਾਈਕਲ ਜਿਹੜਾ ਆ ਉਹ ਨਹੀਂ ਚੱਲਣ ਦੇਵਾਂਗੇ। ਇਸ ਤੋਂ ਇਲਾਵਾ ਅਸੀਂ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਵੱਖ-ਵੱਖ ਚੌਂਕਾਂ ਦੇ ਵਿੱਚ ਤਾਇਨਾਤ ਕਰ ਰਹੇ ਆ, ਤਾਂ ਕਿ ਅਚਾਨਕ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਉਸੇ ਵੇਲੇ ਹੀ ਉਹ ਜਿਹੜਾ ਆ ਉਹ ਹਮਲਾਵਰ ਜਿਹੜੇ ਨੇ ਉਹਨਾਂ ਨੂੰ ਫੜ ਸਕੇ।
ਲੋਕਾਂ ਨੇ ਘਰਾਂ 'ਚ ਬਹੁਤ ਵੱਡੀ ਗਿਣਤੀ ਰੱਖੇ ਆ, ਦੁਕਾਨਾਂ ਵੀ ਬਾਹਰੋਂ ਲੋਕ ਦੂਸਰੇ ਰਾਜਾਂ ਤੋਂ ਆ ਕੇ ਲੈ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਬਾਰੇ ਕੀ ਹੈ?
ਹਾਂ, ਦੇਖੋ, ਇਹ ਵੀ ਅਸੀਂ ਕਿਹਾ ਆ ਕਿ ਇੱਕ ਪਰਫਾਰਮਾ ਦੇ ਰਹੇ ਹਾਂ ਕਿ ਜਿੰਨੇ ਵੀ ਕਿਸੇ ਨੇ ਘਰੇ ਕੋਈ ਆਪਣਾ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਰੱਖਿਆ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦੇ। ਉਹਦਾ ਕੋਈ ਹੋਰ ਪਰਪਸ ਨਹੀਂ ਆ। ਕਈ ਵਾਰੀ ਆਪਾਂ ਇਸ ਕਰਕੇ ਨਹੀਂ ਇਨਫੋਰਮੇਸ਼ਨ ਦਿੰਦੇ ਕਿ ਪਤਾ ਨਹੀਂ ਕੋਈ ਉਹਦੇ ਵਾਸਤੇ ਟੈਕਸੇਸ਼ਨ ਹੋ ਜਾਏਗੀ ਜਾਂ ਕੋਈ ਹੋਰ ਜਿਹੜੇ ਮਕਾਨ ਮਾਲਕ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਊਗੀ। ਸਿਰਫ ਅਸੀਂ ਸਿਕਿਉਰਿਟੀ ਪਰਪਸ ਵਾਸਤੇ ਉਹਨਾਂ ਕੋਲ ਲੈ ਰਹੇ ਹਾਂ। ਹੋਰ ਮੈਂ ਵੱਧ ਚੜ੍ਹ ਕੇ ਹੀ ਲੋਕਾਂ ਨੂੰ ਕਹੂੰਗਾ ਕਿ ਉਹ ਆਪਣੀ ਇਨਫੋਰਮੇਸ਼ਨ ਜ਼ਰੂਰ ਦੇ ਦੇਣ ਤਾਂ ਕਿ ਅਸੀਂ ਕ੍ਰਾਈਮ ਦੇ ਉੱਤੇ ਨੱਥ ਪਾ ਸਕੀਏ।
ਸਰ, ਵਪਾਰੀਆਂ ਵੱਲੋਂ ਕੱਲ੍ਹ ਦਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਉਹ ਕੋਈ ਬੰਦ ਨਹੀਂ ਹੋਏਗਾ। ਸਾਰੇ ਆਪਣੇ ਭੈਣ ਭਰਾ ਨੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਦਿੱਤਾ ਗਿਆ, ਸਾਰੇ ਆਪਣੇ ਕੰਮਾਂ ਤੇ ਪਰਤਣਗੇ।